ਤਖਤ ਸਾਹਿਬ ਦੇ ਹੁਕਮ ਅਨੁਸਾਰ ਉਹ ਭਰਤੀ ਗਿਣੀ ਨਹੀਂ ਜਾ ਸਕਦੀ। ਗੱਲ ਇਸ ਵੇਲੇ ਭਰਤੀ ਦੀ ਨਹੀਂ ਹੈ, ਗੱਲ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਦੀ ਹੈ। ਗੱਲ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਉਸ ਬਹੁਤ ਵੱਡੀ ਜਿਹੜੀ ਖੂਬਸੂਰਤੀ ਹੈ ਕਿ ਉਸ ਦੀ ਪ੍ਰਭੂਸੱਤਾ, ਉਸ ਦੀ ਸਰਵਉੱਚਤਾ, ਉਸ ਦਾ ਸਿਧਾਂਤ, ਉਸ ਦੀ ਮਰਿਆਦਾ ਜਦੋਂ ਅਸੀਂ ਪਾਲਣਾ ਛੱਡ ਦਾਂਗੇ ਸਾਧ ਸੰਗਤ ਜੀ, ਉਦੋਂ ਕੌਮ ਖਤਮ ਹੋ ਜਾਏਗੀ। ਸਾਡੇ ਕੋਲ ਇੱਕੋ ਤਖਤ ਹੈ ਜਿਹਨੂੰ ਦੁਨੀਆ ਵੇਖਿਆ ਉਸ ਦਿਨ ਵੱਡੇ ਤੋਂ ਵੱਡਾ ਵੀ ਸਿਰ ਝੁਕਾ ਕੇ ਖੜਾ ਹੁੰਦਾ ਹੈ, ਭਾਵੇਂ ਰਾਜਾ ਹੋਵੇ, ਭਾਵੇਂ ਕੋਈ ਸਰਕਾਰੀ ਬਹੁਤ ਵੱਡਾ ਅਫਸਰ ਹੋਵੇ, ਭਾਵੇਂ ਕੋਈ ਮੰਤਰੀ ਹੋਵੇ, ਭਾਵੇਂ ਕੋਈ ਗ੍ਰਹਿ ਮੰਤਰੀ ਹੋਵੇ, ਭਾਵੇਂ ਕੋਈ ਰਾਸ਼ਟਰਪਤੀ ਹੋਵੇ, ਭਾਵੇਂ ਕੋਈ ਮੁੱਖ ਮੰਤਰੀ ਹੋਵੇ, ਉੱਥੇ ਜਾ ਕੇ ਸੀਸ ਝੁਕਾ ਕੇ ਇੱਕ ਸਿੱਖ ਦੀ ਤਰ੍ਹਾਂ ਹੁਕਮਨਾਮਾ ਸਰਵਣ ਕਰਦਾ ਹੈ। ਮੈਂ ਬਹੁਤੀਆਂ ਉਦਾਹਰਨਾਂ ਨਹੀਂ ਦੇਵਾਂਗੀ। ਗੱਲ ਜੇ ਮੈਂ ਬਰਨਾਲਾ ਸਾਹਿਬ ਦੀ ਕਰਾਂ, ਬੂਟਾ ਸਿੰਘ ਦੀ ਕਰਾਂ, ਗ੍ਰਹਿ ਮੰਤਰੀ ਦੀ ਕਰਾਂ, ਬੜੀਆਂ ਲੰਬੀਆਂ ਕਹਾਣੀਆਂ ਨੇ, ਲੇਕਿਨ ਸਿੰਘ ਸਾਹਿਬ ਨੇ ਬੋਲਣਾ। ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਸੀਂ ਕਿਸੇ ਵਿਅਕਤੀ ਦੇ ਖਿਲਾਫ ਨਹੀਂ ਹੈ, ਲੇਕਿਨ ਜੋ ਸਿਧਾਂਤਕ ਗਲਤ ਫੈਸਲੇ ਹੋਏ ਹੈ ਉਸ ਦੇ ਖਿਲਾਫ ਹਾਂ। ਅਸੀਂ ਪਹਿਰੇਦਾਰੀ ਇਸ ਲਈ ਕਰਨ ਲੱਗੇ ਹਾਂ ਕਿ ਕਿਤੇ ਇਹ ਨਾ ਹੋਵੇ ਕਿ ਜੇ ਉਹਨਾਂ ਨੇ ਗਲਤੀ ਕੀਤੀ ਹੈ, ਅਸੀਂ ਉਸ ਗਲਤੀਆਂ ਦੀ ਪੈੜ ਵਿੱਚ ਚੱਲ ਕੇ ਅਸੀਂ ਵੀ ਸਾਰੇ ਬੇਮੁਖ ਹੋ ਕੇ ਆਪਣੀ ਜ਼ਿੰਦਗੀ ਤਬਾਹ ਕਰ ਲਈਏ। ਮੈਂ ਸਮਝਦੀ ਹਾਂ ਕਲਗੀਧਰ, ਅੱਜ ਜਿਹੜੇ ਤੁਸੀਂ ਸਾਰੇ ਬੈਠੇ ਹੋ ਨਾ, ਕਲਗੀਧਰ ਪਾਤਸ਼ਾਹ ਨੇ ਜਿਸ ਵੇਲੇ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਨੂੰ ਸੀਸ ਲਏ ਸੀ ਨਾ, ਉਸ ਵੇਲੇ ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਨੇ ਕੀ ਕਿਹਾ ਸੀ ਅੰਮ੍ਰਿਤ ਛਕਾਉਣ ਲੱਗੇ? ਉਹਨਾਂ ਕਿਹਾ, ਗੁਰੂ ਸਾਹਿਬ, ਅਸੀਂ ਸੀਸ ਦਿੱਤੇ ਹੈ, ਤੁਸੀਂ ਕੀ ਭੇਟਾ ਦਿਓਗੇ? ਇੰਨੇ ਸਿੱਖ ਸੁਚੇਤ ਹੋ ਜਾਂਦਾ, ਇੰਨੀ ਜ਼ਿੰਮੇਵਾਰੀ ਨਿਭਾਉਂਦਾ ਹੈ। ਉਹਨਾਂ ਕਿਹਾ, ਸਾਰਾ ਸਰਬੰਸ ਵਾਰ ਦਿਆਂਗਾ, ਵਾਰ ਕੇ ਦੱਸਿਆ। ਜਦੋਂ ਉਹਨਾਂ ਨੇ ਦਾਦੂ ਦੀ ਸਮਾਧ ਨੂੰ ਇੱਕ ਤੀਰ ਝੋਲਾ ਖਾ ਗਿਆ, ਉੱਲਰ ਗਿਆ ਸੀ, ਉਸ ਵੇਲੇ ਸਿੰਘਾਂ ਨੇ ਕਿਹਾ, ਗੁਰੂ ਸਾਹਿਬ, ਅੱਜ ਦਾਦੂ ਦੀ ਪੀਰ ਨੂੰ ਤੁਸੀਂ ਤੀਰ ਕਿਉਂ ਚੁਕਾਇਆ? ਦੇਖੋ ਸਿੱਖ ਕਿੰਨਾ ਸੁਚੇਤ ਹੁੰਦਾ ਹੈ। ਇਸ ਕਰਕੇ ਸਾਡਾ ਫਰਜ਼ ਬਣਦਾ ਹੈ, ਕੋਈ ਵੀ ਗਲਤੀ ਕਰੇ ਮਰਿਆਦਾ ਦੇ ਖਿਲਾਫ, ਕੋਈ ਰੱਬ ਨਹੀਂ ਹੈ ਉੱਥੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਇੱਕ ਬਹੁਤ ਵੱਡੀ ਸਰਵਉੱਚਤਾ ਰੱਖਦੀ ਹੈ, ਉਹ ਬਹੁਤ ਵੱਡੀ ਤੁਹਾਡੀ ਸੰਸਥਾ ਹੈ ਜਿਹਨੂੰ ਤੁਸੀਂ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਤੁਸੀਂ ਸਾਰੇ ਕਹੀ ਜਾਂਦੇ ਹੋ, ਮੈਂ ਸਮਝਦੀ ਹਾਂ ਕਿ ਉਸ ਕਸਟੋਡੀਅਨ ਦੀ ਇੱਕ ਗਲਤੀ ਹੈ, ਉਹ ਇੱਕ ਬੁਜ਼ਦਿਲੀ ਹੈ, ਉਹ ਇੱਕ ਕਮਜ਼ੋਰੀ ਹੈ ਕਿ ਆਪਣੀ ਜ਼ਿੰਮੇਵਾਰੀ ਛੱਡ ਕੇ ਮੈਦਾਨ ਵਿੱਚੋਂ ਭੱਜ ਜਾਵੇ। ਮੈਂ ਉਹਨੂੰ ਪ੍ਰਧਾਨ ਦੀ ਸਮਝੋ ਕਾਮਯਾਬ ਨਹੀਂ ਸਮਝਦੀ। ਸਾਧ ਸੰਗਤ ਜੀ, ਪ੍ਰਧਾਨ ਉਹੀ ਹੁੰਦਾ ਜਿਹੜਾ ਸਾਰੇ ਭਾਵੇਂ ਪ੍ਰੈਸ਼ਰ ਪੈ ਜਾਣ, ਲੇਕਿਨ ਉਸ ਕੁਰਸੀ ਨੂੰ ਕਮਜ਼ੋਰ ਨਾ ਹੋਣ ਦੇਵੇ, ਉਥੋਂ ਦੀ ਤਾਕਤ ਨੂੰ ਬਣਾਈ ਰੱਖੇ। ਤੁਸੀਂ ਵੱਡੇ ਵੱਡੇ ਇਤਿਹਾਸ ਨੂੰ ਫੋਲੇ ਹੈ। ਮੈਂ ਸਮਝਦੀ ਹਾਂ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਵੀ ਅੱਜ ਗੁਨਾਹ ਕੀਤਾ ਹੈ, ਅੱਜ ਸ਼੍ਰੀ ਅਕਾਲ ਤਖਤ ਦੇ ਹੁਕਮਨਾਮੇ ਨੂੰ ਤੋੜਿਆ, ਉੱਥੋਂ ਵੀ ਬੇਮੁਖ ਹੋਇਆ। ਜਦੋਂ ਉਹਨੂੰ ਕਿਹਾ ਗਿਆ ਸੀ 7 ਮੈਂਬਰੀ ਕਮੇਟੀ ਦੇ ਵਿੱਚ ਕੰਮ ਕਰੋ, ਉਹਨੇ ਕਿਉਂ ਨਹੀਂ ਮੰਨਿਆ? ਸਗੋਂ ਛੱਡ ਗਿਆ। ਸਾਨੂੰ ਸਾਰਿਆਂ ਨੂੰ ਜੰਗ ਦੇ ਮੈਦਾਨ ਦੇ ਵਿੱਚੋਂ ਜਦੋਂ ਕੋਈ ਛੱਡ ਕੇ ਭੱਜ ਜਾਵੇ, ਸੂਰਮਾ ਨਹੀਂ ਹੁੰਦਾ। ਸਾਧ ਸੰਗਤ ਜੀ, ਜੰਗ ਦੇ ਮੈਦਾਨ ਸਾਹਮਣੇ ਛਾਤੀ ਵਿੱਚ ਗੋਲੀਆਂ ਖਾਣੀਆਂ ਹੁੰਦੀਆਂ, ਸ਼ਹੀਦ ਹੋਣਾ ਹੁੰਦਾ। ਮੈਂ ਸਮਝਦੀ ਹਾਂ ਅੱਜ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤਗੜੇ ਹੋ ਕੇ ਰਹੋ।
ਘਬਰਾਓ ਨਾ। ਸ਼੍ਰੋਮਣੀ ਅਕਾਲੀ ਦਲ ਕਦੀ ਕਮਜ਼ੋਰ ਮਰ ਨਹੀਂ ਸਕਦਾ, ਕਮਜ਼ੋਰ ਜ਼ਰੂਰ ਹੋਇਆ, ਲੇਕਿਨ ਤੁਹਾਡੀ ਤਾਕਤ ਨਾਲ ਇਹ ਪੁਨਰ ਸੁਰਜੀਤ ਹੋਵੇਗਾ। ਅਸੀਂ ਪੁਨਰ ਸੁਰਜੀਤ ਕਰਾਂਗੇ। ਤੁਹਾਡਾ ਵਾਅਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ, ਉਥੇ ਹੀ ਸਰਬਉੱਚਤਾ, ਉਥੇ ਹੀ ਪ੍ਰਭੂ ਸੱਤਾ, ਉਥੇ ਸਿਧਾਂਤ ਕਦੀ ਕਮਜ਼ੋਰ ਨਹੀਂ ਹੋਣ ਦਿਆਂਗੇ। ਉੱਥੋਂ ਦੀ ਇਮਾਰਤ ਢੱਠ ਗਈ, ਦੁਸ਼ਮਣਾਂ ਨੇ ਢਾਈ, ਕੌਮ ਨੇ ਮੁੜ ਕੇ ਬਣਾ ਲਈ, ਲੇਕਿਨ ਸਿਧਾਂਤ ਕਿਤੇ ਟੁੱਟ ਜਾਣ ਸਾਧ ਸੰਗਤ ਜੀ, ਮੁੜ ਕੇ ਬਣਦੇ ਨਹੀਂ। ਇਸ ਕਰਕੇ ਸੁਚੇਤ ਹੋਵੋ, ਤਕੜੇ ਹੋਵੋ, ਅਸੀਂ ਤੁਹਾਡੇ ਨਾਲ ਅੱਗੇ ਹੋ ਕੇ ਤੁਰਾਂਗੇ। ਜਿੱਥੇ ਕਹੋਗੇ ਕੁਰਬਾਨੀ ਕਰਕੇ, ਸ਼ਹੀਦੀ ਕਰਕੇ ਆਪਣੇ ਆਪ ਨੂੰ ਯੋਗ ਬਣਾਵਾਂਗੇ ਕਿ ਤੁਹਾਡੇ ਨਾਲ ਚੜ੍ਹਦੀ ਕਲਾ ਵਿੱਚ ਅਸੀਂ ਅੱਗੇ ਹੋ ਕੇ ਤੁਰੀਏ। ਬਹੁਤ ਧੰਨਵਾਦ ਚੰਦੂਮਾਜਰਾ ਸਾਹਿਬ ਤੁਹਾਡਾ, ਤੁਸੀਂ ਐਡਾ ਵੱਡਾ ਇਕੱਠ ਕਰਕੇ ਕੌਮ ਨੂੰ ਸਾਰਿਆਂ ਨੂੰ ਜਾਗਰੂਕ ਕਰਨ ਵਾਸਤੇ ਸੁਚੇਤ ਕੀਤਾ। ਕਾਕਾ ਹਰਿੰਦਰ ਸਿੰਘ ਜੀ ਤੁਹਾਡੇ ਬੜੇ ਪਿਆਰੇ ਨੇ, ਤੁਸੀਂ ਐਮਐਲਏ ਬਣਾਇਆ, ਲੇਕਿਨ ਨੌਜਵਾਨ ਸਾਰੇ ਤਕੜੇ ਹੋ ਕੇ ਲੱਗੇ ਹੈ। ਬਸ ਕਮਰ ਕੱਸੇ ਕੱਸ ਲਓ, ਪਰਵਾਹ ਨਾ ਕਰੋ। ਜੇ ਹੁਕਮਨਾਮਾ ਉਹਨਾਂ ਤੋੜਿਆ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਪ੍ਰਭੂ ਸੱਤਾ ਨੂੰ ਕਾਇਮ ਕਰਨ ਵਾਸਤੇ ਦਿਨ ਰਾਤ ਪਹਿਰੇਦਾਰੀ ਕਰੀਏ, ਸੁਚੇਤ ਹੋਈਏ, ਆਪਣੇ ਸਿਧਾਂਤਾਂ ਦੀ ਪਾਲਣਾ ਕਰੀਏ।